ਲੈ ਬਈ ਮਿੱਤਰੋ, ਤੇ ਅੱਜ ਚੱਲੇ ਆ ਬਈ ਘੱਗਰ ਨਦੀ ਭਰ ਕੇ ਆ ਗਈ ਫੁੱਲ, ਤੇ ਪਿੰਡ ਦੌਲਤਪੁਰ ਦੇ ਨਾਲ ਪਿੰਡ ਲੱਗਦੇ ਮੁਕੰਦਪੁਰ, ਬਹੁਤ ਹੀ ਤਕੜਾ ਘੱਗਰ ਆ ਜਿਹੜਾ ਬਈ। ਤੇ ਪਾਣੀ ਬਹੁਤ ਉੱਥੇ ਕਹਿੰਦੇ ਵਧਿਆ 2 ਦਿਨਾਂ ਤੋਂ, ਤੇ ਆਪਾਂ ਲੇਟ ਹੋ ਗਏ ਬਈ, ਆਪਾਂ ਨੇ ਜਾਣਾ ਕੱਲ੍ਹ ਪਰਸੋਂ ਦਾ, ਪਰ ਟਾਈਮ ਨਹੀਂ ਲੱਗਿਆ ਤੇ ਅੱਜ ਜਾ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਵਿਊ ਚੈੱਕ ਕਰੋ ਵੀ ਸ਼ਾਮ ਕੇ 6:30, 7 ਵਜੇ ਦਾ ਟਾਈਮ ਆ ਤੇ ਮੀਂਹ ਫੁੱਲ ਥੋੜਾ ਥੋੜਾ ਕਿਣਮਿਣ ਚੱਲ ਰਹੀ ਹੈ ਸਵੇਰ ਕੀ। ਤੇ ਅੱਜ ਵੀਰੋ ਹੋ ਗਈ ਜਿਹੜੀ 11 ਅਗਸਤ ਅੱਜ, ਤੇ ਅੱਜ ਚਲੇ ਆਪਾਂ। ਲੈ ਬਈ ਮਿੱਤਰੋ, ਪਹੁੰਚ ਗਏ ਆਪਾਂ ਤੇ ਪਾਣੀ ਦੇਖ ਲਓ ਬਈ, ਤੇ ਵਹਾਅ ਵੀਰੋ ਘਟ ਗਿਆ, ਆਪਾਂ 2 ਦਿਨ ਲੇਟ ਹੋ ਗਏ ਤੇ ਜਿਸ ਕਰਕੇ ਬਈ ਪਾਣੀ ਘਟ ਗਿਆ। ਲੈ ਬਈ ਪਹੁੰਚ ਗਏ ਘੱਗਰ ਨਦੀ ਦੇ ਵਿੱਚ ਤੇ ਇੱਧਰ ਦੇਖੋ ਬਈ ਕਿੰਨਾ ਕਿੰਨਾ ਪਾਣੀ ਹੋ ਗਿਆ ਘੱਗਰ ਨਦੀ ਮਾ। ਤੇ ਬਾਈ 2 ਦਿਨ ਪਹਿਲਾਂ ਆਪਾਂ ਲੇਟ ਹੋ ਗਏ, 2 ਦਿਨ ਪਹਿਲਾਂ ਆਂਦੇ ਫਿਰ ਪਾਣੀ ਦਿਖਾਉਂਦੇ ਤੁਹਾਨੂੰ ਬਾਈ। ਉਹ ਦੇਖ ਖੇਤਾਂ ਤੱਕ ਵੜ ਗਿਆ ਤਾ ਉੱਧਰ ਤੇ ਇੱਧਰ ਉਹ ਪਿੰਡ ਤੱਕ ਲੱਗਿਆ ਤਾ। ਤੇ ਦੇਖੋ ਤੇ ਸਾਰਾ ਘਟ ਗਿਆ ਹੁਣ, 2 ਦਿਨ ਹੋਏ ਆ ਤੇ ਬਹੁਤ ਜ਼ਿਆਦਾ ਭਰ ਕੇ ਆ ਗਿਆ। ਉਹ ਪਿੱਛੇ ਬਈ ਮਤਲਬ ਬਹੁਤ ਖੇਤ ਡੁਬੋ ਰੱਖੇ ਆ ਦੇਖੋ। ਤੇ ਹਲੇ ਕੋਈ ਪਤਾ ਨਹੀਂ ਕਿਉਂਕਿ ਮੌਸਮ ਹੋਇਆ ਪਿਆ ਸਾਰਾ ਬਈ ਖਰਾਬ ਤੇ ਪਾਣੀ ਦਾ ਵਹਾਅ ਚੱਲ ਰਿਹਾ ਬਈ। ਤੇ ਬਾਕੀ ਮੀਂਹ ਅੱਜ ਬਈ ਪੈ ਰਹੀ ਆ ਸਵੇਰ ਕੀ ਕਿਣਮਿਣ, ਤੇ ਬਾਕੀ ਦੇਖਦੇ ਆ। ਤੇ ਇੱਧਰ ਵੀ ਦੇਖੋ ਵੀ ਲਵੇ ਲਵੇ ਦੀਆਂ ਜਿਹੜੀਆਂ ਮਤਲਬ ਫਸਲਾਂ ਬਈ ਬਹੁਤ ਨੁਕਸਾਨ ਆ ਉਹਨਾਂ ਨੂੰ, ਕਿਉਂਕਿ ਪਾਣੀ ਜਦੋਂ ਬਾਅਦ ਜ਼ਿਆਦਾ ਵੱਧ ਜਾਂਦਾ ਵੀਰੋ ਤੇ ਬਾਹਰ ਨਿਕਲ ਆਉਂਦਾ ਘੱਗਰ ਤੋਂ, ਜਿਵੇਂ ਕਿ ਉੱਥੇ ਨਿਕਲਿਆ ਹੋਇਆ ਦੇਖੋ। ਤੇ ਇੱਧਰ ਪਿੰਡ ਨੂੰ ਵੀ ਬਈ ਖਤਰਾ, ਤੇ ਪਾਣੀ ਬਹੁਤ ਮਤਲਬ ਪਿੱਛੇ ਮੀਂਹ ਪਿਆ। ਬਾਕੀ ਵੀ ਮੀਂਹ ਦਾ ਹਜੇ ਕੋਈ ਪਤਾ ਨਹੀਂ ਕਿਉਂਕਿ ਬੱਦਲ ਪੂਰਾ ਤਣ ਕੇ ਖੜਿਆ ਦੇਖੋ। ਤੇ ਸਵੇਰ ਦੀ ਵੀ ਕਿਣਮਿਣ ਚੱਲ ਰਹੀ ਹੈ, ਪਰ ਇੰਨੀ ਜ਼ਿਆਦਾ ਨਹੀਂ ਪਈ। ਤੇ ਅੱਜ 11 ਅਗਸਤ ਦਾ ਦਿਨ ਹੋ ਗਿਆ ਬਈ ਸੋਮਵਾਰ, ਤੇ ਸ਼ਾਮ ਦਾ ਟਾਈਮ ਵੀ 7 ਵਜ ਗਏ ਸ਼ਾਮ ਕੇ। ਤੇ ਬਾਈ ਸੱਤੇ ਨੂੰ ਪੁੱਛਦੇ ਹਾਂ ਵੀ ਸੱਤੇ, ਕੇ ਮਤਲਬ ਸਮਾਚਾਰ ਅੱਗੇ ਦਾ? ਕੇ ਸਮਾਚਾਰ ਆ ਬਾਈ ਅੱਗੇ ਦਾ ਪਾਣੀ ਦਾ?
ਪਤਾ ਨਹੀਂ ਹਜੇ, ਪਿੱਛੇ ਮੀਂਹ ਪੈ ਰਿਹਾ ਹੁਣ।
ਬਾਈ ਮੀਂਹ ਬਹੁਤ ਜ਼ਿਆਦਾ ਪਿਆ ਪਿੱਛੇ, ਦੇਖੋ ਪਰੇ ਜਿਹੜੇ ਖੇਤ ਆ ਉਹ ਉੱਥੇ ਦੇਖੋ ਕਿਵੇਂ ਪਾਣੀ ਵਿੱਚ ਵੜਿਆ ਵਾ ਖੇਤਾਂ ਕੇ। ਇਹ ਤਾਂ ਬਾਈ ਘਟ ਗਿਆ, ਆਪਾਂ ਥੋੜੇ ਲੇਟ ਹੋ ਗਏ ਤੇ ਹਜੇ ਕੋਈ ਪਤਾ ਨਹੀਂ ਕਿਉਂਕਿ ਮੀਂਹ ਤੁਹਾਨੂੰ ਪਤਾ ਹੀ ਹੈ ਬਾਈ ਕਦੇ ਵੀ ਆ ਸਕਦਾ, ਮਤਲਬ ਕਦੇ ਵੀ ਪਾਣੀ ਇਸ, ਕਿਉਂਕਿ ਅਗਸਤ ਕੇ ਮਹੀਨੇ ਪੂਰਾ ਮੀਂਹ ਦੱਸਿਆ ਹੋਇਆ ਬਾਈ। ਇਸ ਕਰਕੇ ਦੇਖੋ ਮੀਂਹ ਐਤਕੀ ਇੰਨਾ ਪਿਆ ਨਹੀਂ ਜਿੰਨਾ ਮਤਲਬ ਇੰਨਾ ਇਸ ਘੱਗਰੋਂ ਪਾਣੀ ਆਇਆ। ਤੇ ਇਹ ਵੀ ਆਪਾਂ ਨੂੰ ਥੋੜੇ ਦਿਨ ਕੱਲ੍ਹ ਪਰਸੋਂ ਪਤਾ ਲੱਗਿਆ ਵੀ ਇੰਨਾ ਪਾਣੀ ਆਇਆ। ਤੇ ਅੱਜ ਆਪਾਂ ਇੱਥੇ ਵੀਡੀਓ ਬਣਾਉਣ ਪਹੁੰਚੇ ਆ ਤੇ ਸੱਤਾ ਬਾਈ ਆਪਣੇ ਨਾਲ। ਸੱਤੇ, ਕਿਸ ਤਰ੍ਹਾਂ ਲੱਗ ਰਿਹਾ?
ਠੀਕ ਆ।
ਤੇ ਬਾਈ ਦੇਖੋ ਪਾਣੀ ਤੇ ਹਲੇ ਬਈ ਘਟ ਗਿਆ, 2 ਦਿਨ ਹੋਏ ਆ। ਤੇ ਦੇਖੋ ਉਹ ਦੇਖੋ ਸਾਰਾ ਪਾਣੀ ਚੜਿਆ ਹੋਇਆ ਤਾ ਉੱਪਰ, ਪਰ ਉੱਥੇ ਤੋਂ ਘਟ ਗਿਆ, ਹੁਣ ਥੱਲੇ ਆ ਗਿਆ। ਤੇ ਵਧੀਆ ਗੱਲ ਆ ਬਈ, ਕਿਉਂਕਿ ਜਿਵੇਂ ਕਿ ਝੋਨਾ ਝੂਨਾ ਖੜਾ, ਸਾਰਿਆਂ ਨੂੰ ਨੁਕਸਾਨ ਆ ਪਾਣੀ ਦਾ। ਤੇ ਇੱਧਰ ਵੀ ਬਈ ਉੱਥੇ ਤੱਕ ਵੱਧ ਗਿਆ ਤਾ ਪਾਣੀ, ਤੇ ਇੱਧਰ ਉਹ ਝੋਨੇ ਪਿੱਛੇ ਵੜ ਗਿਆ ਤਾ ਬਈ ਉਹ ਸਮਾਂ ਵੀ। ਤੇ ਇੱਧਰ ਵੀ ਬਈ ਬਹੁਤ ਨੁਕਸਾਨ ਆ ਪਾਣੀ ਦਾ, ਨਾ ਹੀ ਆਵੇ ਤਾਂ ਹੀ ਚੰਗਾ ਹੁਣ, ਕਿਉਂਕਿ ਬਈ ਮੀਂਹ ਇੰਨੇ ਪਏ ਨਹੀਂ ਹੈਗੇ ਜਿਵੇਂ ਕਿ ਪਹਿਲਾਂ ਮੀਂਹ ਮੂੰਹ ਪਏ ਸੀ, ਬਹੁਤ ਜ਼ਿਆਦਾ ਪਾਣੀ ਆਇਆ ਤਾ, ਸੜਕਾਂ ਤੱਕ ਪਾਣੀ ਹੋ ਗਿਆ ਸੀ ਪਿਛਲੇ ਸਾਲ। ਪਰ ਇਸ ਟਾਈਮ ਇਹੀ ਹਾਲਾਤ ਜੇ ਬਣ ਗਏ ਜਦੋਂ ਘੱਗਰ ਦਾ ਪਤਾ ਲੱਗਿਆ ਵੀ ਪਾਣੀ ਇੰਨਾ ਜ਼ਿਆਦਾ ਆ ਗਿਆ। ਤੇ ਬਾਕੀ ਦੇਖਦੇ ਹਾਂ ਬਈ, ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ ਆਪਾਂ ਦੁਬਾਰਾ ਜੇ ਕਿਸੇ ਵੀ ਤਰ੍ਹਾਂ ਦਾ ਕੁਝ ਹੋਇਆ।